ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਮੈਂ ਤੁਹਾਡਾ ਵੀਰ Bittu Nizampur ਸਵਾਗਤ ਕਰਦਾ ਜੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਆਪਾਂ ਆਏ ਹੋਏ ਸੀ ਲੱਕੀ ਵੀਰ ਉਹਨਾਂ ਕੋਲ ਤੇ ਆ ਬਾਈ ਉਹ ਨਹੀਂ ਆਏ ਹੋਏ ਨੇ Tractor ਲੈਣਾ, ਤੇ Tractor ਲੈ ਲੈਣ ਕੀ Tractor ਲੈ ਲਿਆ, ਦੂਜਾ Tractor ਲੈ ਲਿਆ ਇਸ ਹਫਤੇ ਦੇ ਵਿੱਚ ਬਾਈ ਲੱਕੀ ਉਹਨਾਂ ਕੋਲੋਂ। ਆਪਾਂ ਪੁੱਛਦੇ ਹਾਂ ਬਾਈ ਉਹਨਾਂ ਤੋਂ ਵੀ ਕਿਵੇਂ ਲੱਗਿਆ ਨਾ ਬਾਈ ਨੂੰ ਲੱਕੀ ਉਹਨਾਂ ਨਾਲ ਵਿਵਹਾਰ। ਤੇ ਆਜੋ ਕਰਾਂ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਆਪਣਾ ਨਾਂ ਤੇ ਪਿੰਡ ਦਾ ਨਾਂ, ਆਪਣਾ ਵੇਰਵਾ ਦੇ ਦਿਓ।
ਇਹ ਆਪਣਾ ਨਾਮ ਮਨਦੀਪ ਸਿੰਘ, ਪਿੰਡ ਪੜਛ, ਜ਼ਿਲ੍ਹਾ ਮੋਹਾਲੀ।
ਹਾਂਜੀ, ਠੀਕ ਹੈ ਵੀਰੇ।
ਹਾਂਜੀ, ਨਿਊ ਚੰਡੀਗੜ੍ਹ।
ਤੇ ਵੀਰ ਜੀ, ਮੰਨ ਲਓ ਕਿਵੇਂ ਆਉਣੇ ਹੋਏ ਇੱਥੇ?
ਅਸੀਂ Tractor ਲਿੱਤਾ ਵੀਰ ਸੱਠ।
ਅੱਛਾ, ਸੱਠ ਠੀਕ।
ਹਾਂਜੀ, ਬਾਈ ਤੋਂ ਪਹਿਲਾਂ ਇੱਕ ਹਫ਼ਤਾ ਪਹਿਲਾਂ ਅੱਠ ਸੌ ਪਚਵੰਜਾ ਲੈ ਗਏ ਸੀ ਅਸੀਂ, ਇੱਕੀ ਮਾਡਲ।
ਅੱਛਾ, ਇੱਕੀ ਮਾਡਲ ਆ।
ਹਾਂਜੀ, ਇਹ ਚੌਦਾਂ ਮਾਡਲ।
ਸੱਠ ਕਿੰਨੇ ਮਾਡਲ ਲੱਤਾ? ਇਹ ਚੌਦਾਂ ਮਾਡਲ, ਠੀਕ ਹੈ। ਇਹ ਵੀ ਨੱਬਾ ਟੈਟੂ ਵਧੀਆ ਪਿਆ ਕਿ ਨਹੀਂ?
ਹਾਂਜੀ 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 ਹਾਂਜੀ
ਆ ਉਹੀ ਗੱਲ ਆ, ਕੰਡੀਸ਼ਨ ਤਾਂ ਇਹ ਵੀ ਇੱਕੀ ਵਰਗਾ ਹੀ ਆ।
ਹਾਂਜੀ ਹਾਂਜੀ ਬਹੁਤ ਵਧੀਆ ਕੰਡੀਸ਼ਨ ਹੈ,
ਮੈਂ ਭਾਈ ਨੂੰ ਪਹਿਲਾਂ ਗੱਲਾਂ ਕਰਦੇ ਹਟੇ ਆ, ਦੇਖੋ ਛਤਰੀ ਵਗੈਰਾ ਕਿਆ ਘੈਂਟ ਲੱਗੀ ਹੈ ਕਿ ਨਹੀਂ? ਤੇ ਕਿਵੇਂ ਲੱਗਿਆ ਵਿਹਾਰ ਬਾਈ ਉਹਨਾਂ ਨਾਲ, ਡੀਲ ਤੁਹਾਡੀ?
ਬਹੁਤ ਵਧੀਆ ਡੀਲਿੰਗ ਹੈ ਬਾਈ ਦੀ, ਤਾਂ ਹੀ ਅਸੀਂ ਦੁਬਾਰੇ ਆਏ ਹਾਂ।
ਹਾਂ,
ਵੀਰ ਦੀ ਡੀਲਿੰਗ ਬਹੁਤ ਵਧੀਆ।
ਅੱਛਾ,
ਕਿਸੇ ਵੀਰ ਨੇ ਵੀ Tractor ਲੈਣਾ ਹੋਵੇ ਤਾਂ ਵੀਰੇ ਨਾਲ ਸੰਪਰਕ ਜ਼ਰੂਰ ਕਰਿਓ, ਲੱਕੀ ਬਾਈ ਸਮਰਾਲਾ।
ਹਾਂ ਹਾਂ, ਠੀਕ ਆ, ਠੀਕ ਆ ਵੀਰੇ, ਠੀਕ ਆ। ਤੇ ਲੱਕੀ ਉਹਨਾਂ ਦੀ ਬਾਈ ਵਧੀਆ ਡੀਲ ਲੱਗੀ ਹੈ ਤੈਨੂੰ?
ਬਹੁਤ ਵਧੀਆ ਡੀਲ ਲੱਗੀ ਵੀਰੇ। ਆਪਾਂ ਬਿੱਟੂ ਬਾਈ ਦੀ ਵੀਡੀਓ ਦੇਖ ਕੇ ਆਏ ਸੀਗੇ, ਉਹਨਾਂ ਦਾ ਚੈਨਲ ਸਬਸਕ੍ਰਾਈਬ ਕਰਿਆ ਹੋਇਆ ਸੀ ਤਾਂ ਵੀ।
ਅੱਛਾ, ਠੀਕ ਆ। ਤੇ ਅੱਜ ਆਪਣੇ ਫਿਰ ਮਿਲਣੇ ਵੀ ਹੋ ਗਏ, ਦੇਖ ਲੈ ਕਿ ਨਹੀਂ?
ਹਾਂਜੀ ਹਾਂਜੀ, ਮਿਲਣੇ ਵੀ ਹੋ ਗਏ ਵੀਰੇ, ਬਹੁਤ ਵਧੀਆ ਲੱਗਿਆ ਅੱਜ।
ਹਾਂ ਹਾਂ ਹਾਂ।
ਹਾਂਜੀ ਹਾਂਜੀ, ਵੀਡੀਓ ਦੇਖਦੇ ਆਂ ਵੀਰੇ, ਵੀਡੀਓ ਦੇਖ ਕੇ ਹੀ ਅਸੀਂ ਦੋਨੇ ਸੌਦੇ ਚੱਕੇ ਆ ਇਹ, ਉਹ ਵੀ ਇਹ, ਹਾਂਜੀ ਇਹਨਾਂ ਨਾਲ।
ਅੱਛਾ, ਵੀਡੀਓ ਦੇਖਦੇ ਹੁੰਦੇ ਹੋ ਆਪਣੀਆਂ ਹੈ? ਅੱਛਾ, ਆਪਾਂ ਵੀਡੀਓ ਮਹੀਨੇ ਬਾਅਦ ਪਾਉਂਦੇ ਰਹਿੰਦੇ ਆ ਬਾਈ ਲੱਕੀ ਉਹਨਾਂ ਦੀ।
ਹਾਂਜੀ, ਬਹੁਤ ਵਧੀਆ ਵੀਡੀਓ ਹੁੰਦੀ ਆ, ਵਧੀਆ Tractor ਹੁੰਦੇ ਇਹਨਾਂ ਕੋਲ, ਸਾਫ ਸੁਥਰੇ Tractor ਹੁੰਦੇ ਆ।
ਹਾਂ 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 ਹਾਂ, ਆਪਾਂ ਹਰ ਇੱਕ ਮਹੀਨੇ ਨਹੀਂ, ਮਹੀਨੇ ਤੋਂ ਪਹਿਲਾਂ ਹੀ ਆਪਾਂ ਵੀਡੀਓ ਪਾ ਦਿੰਨੇ ਇਹਨਾਂ ਦੀ, ਕਿਉਂਕਿ ਜਾਨੂੰ ਸਟਾਕ ਚੇਂਜ ਹੋ ਜਾਂਦਾ ਕਿ ਨਹੀਂ, ਉਹੀ ਉਹ Tractor ਰਹਿੰਦਾ।
ਹਾਂਜੀ, ਕੋਈ ਇਹ ਨਹੀਂ ਹੁੰਦਾ ਵੀ ਠੀਕ ਨਹੀਂ ਹੈ। ਹਾਂਜੀ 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 ਹਾਂਜੀ, ਬਹੁਤ ਵਧੀਆ ਡੀਲਿੰਗ ਇਹਨਾਂ ਦੀ ਸਾਰ।
ਹਾਂ, ਤੇ ਵਧੀਆ ਡੀਲਿੰਗ ਲੱਗੀ ਬਾਈ ਉਹਨਾਂ ਦੀ।
ਹਾਂਜੀ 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 ਹਾਂਜੀ
ਤੇ ਆਪਣਾ ਚੈਨਲ ਹੋਰ ਬੰਦਿਆਂ ਨੂੰ ਵੀ ਕਰਾਇਆ ਸਬਸਕ੍ਰਾਈਬ, ਯਾਰਾਂ ਮਿੱਤਰਾਂ ਨੂੰ।
ਹਾਂਜੀ ਵੀਰ ਜ਼ਰੂਰ। ਹਾਂਜੀ ਹਾਂਜੀ ਹਾਂਜੀ, ਬਾਕੀ ਵੀਰੇ ਕਿਸੇ ਨੇ ਵੀ ਨਿਊ ਕੋਈ ਵੀਡੀਓ ਦੇਖਣੀ ਹੋਵੇ ਤਾਂ ਬਿੱਟੂ ਬਾਈ ਦਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ, ਤੁਹਾਨੂੰ ਨਵੇਂ ਨਵੇਂ Tractor ਦੇਖਣ ਨੂੰ ਮਿਲਣਗੇ।
ਹਾਂ, ਕਿਉਂਕਿ ਵਧੀਆ ਬੰਦੇ ਨੇ ਇਹ। ਹਾਂ, ਸਹੀ ਗੱਲ ਆ ਵੀਰੇ।
ਹਾਂਜੀ ਹਾਂਜੀ
ਹਾਂ ਹਾਂ, ਤੇ ਹੁਣ ਤਾਂ ਪਾਰਟੀ ਹੋ ਗਈ ਵੀਰੇ ਤੁਹਾਡੇ ਕਹਿੰਦੀ ਕਿ ਨਹੀਂ?
ਹਾਂਜੀ ਹਾਂਜੀ, ਪਾਰਟੀ ਹੋ ਗਈ।
ਹਾਂ, ਹਰਸ ਕੋ ਪਾਈਆਂ ਕਹਿੰਦੀ ਪਾਰਟੀ ਹੋ ਗਈ, ਉਹ ਵੀ ਹਫਤੇ 'ਚ ਦੂਜਾ Tractor ਲੈ ਕੇ ਚੱਲੇ ਨੇ ਕਿ ਨਹੀਂ?
ਹਾਂਜੀ ਹਾਂਜੀ, ਆਪਣਾ ਪੜਛ ਪਿੰਡ ਹੈ ਜੀ, ਨਿਊ ਚੰਡੀਗੜ੍ਹ ਕੋਲ।
ਤੇ ਕਿਹੜਾ ਪਿੰਡ ਦੱਸਿਆ ਜੀ ਵੀਰੇ? ਭੜਥ।
ਪੜਛ ਪਿੰਡ ਨਿਊ ਚੰਡੀਗੜ੍ਹ ਕੋਲ।
ਅੱਛਾ, ਪਰਸ ਪਿੰਡ ਆ ਬਾਈ ਉਹਨਾਂ ਦਾ, ਨਿਊ ਚੰਡੀਗੜ੍ਹ।
ਹਾਂਜੀ
ਆ ਵੀਰ ਵੀ ਨਾਲ ਨੇ। ਠੀਕ ਆ, ਠੀਕ ਆ।
ਹਾਂਜੀ, ਆਪਣੇ ਵੀਰ ਆਪਣੇ ਨਾਲ ਹੀ ਆ ਜੀ।
ਤੁਸੀਂ ਕਹਿਣਾ ਚਾਹੁੰਦੇ ਹੋ ਵੀਰ ਕੁਝ?
ਕਹਦੇ।
ਚਲੋ ਠੀਕ ਆ ਵੀਰ। ਬਾਈ ਉਹਨਾਂ ਦਾ ਪਰਸ ਪਿੰਡ ਆ, ਲੈ ਕੇ ਚੱਲ ਰਹੇ Tractor ਨਵਾਂ ਫਾਰਮ ਟਰੈਕ। ਆਪਾਂ ਤਾਂ ਇਹੀ ਕਹਿੰਦੇ ਆ ਬਾਈ ਉਹਨਾਂ ਦੇ ਘਰੇ ਜਾ ਕੇ Tractor ਭਾਗ ਲਾਵੇ, ਖੁਸ਼ੀਆਂ ਹੋਣ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਇਹਨਾਂ ਨੂੰ, ਨਹੀਂ ਵਧੀਆ ਇਹਨਾਂ ਦੇ ਘਰੇ ਰੰਗ ਭਾਗ ਲਾਵੇ Tractor ਇਹ।
ਹਾਂ ਹਾਂਜੀ ਹਾਂਜੀ, ਬਹੁਤ ਵਧੀਆ।
ਸਾਡੇ ਕੰਨੀ ਤਾਂ ਇਹੀ ਦੁਆ।
ਤੇ ਹੋਰ ਕੁਝ ਕਹਿਣਾ ਚਾਹੁੰਦੇ ਵੀਰ ਜੀ?
ਬਸ ਜੀ ਵੀਰੇ, ਬਹੁਤ ਵਧੀਆ ਇਹਨਾਂ ਦੇ Tractor, ਜ਼ਿਆਦਾ ਉਹ ਕਰਨੇ ਦੀ ਲੋੜ ਨਹੀਂ ਹੁੰਦੀ, ਸਾਫ਼ ਹੀ Tractor ਹੁੰਦੇ ਆ ਇਹਨਾਂ ਕੋਲ।
ਹਾਂ ਹਾਂ, ਸਹੀ ਗੱਲ ਆ। ਬਾਹਲਾ ਰੌਲਾ ਰੱਪਾ ਤਾਂ ਆਪਾਂ ਵੀਡੀਓ 'ਚ ਵੀ ਨਹੀਂ ਪਾਉਂਦੇ ਹੁੰਦੇ ਤੇ ਦੇਖਿਆ ਹੀ ਹੈਗਾ ਨਹੀਂ।
ਹਾਂਜੀ ਹਾਂਜੀ। ਨਾ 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 ਜੀ, ਸਾਫ਼ ਸੁਥਰੇ Tractor ਹੁੰਦੇ ਆ, ਆਂਦੇ ਹੀ ਪਸੰਦ ਆ ਜਾਂਦਾ ਸੌਦਾ।
ਹਾਂ, ਆਪਾਂ ਤਾਂ ਮਾਡਲ ਤੇ ਪ੍ਰਾਈਸ ਦੱਸੀਦਾ ਬਸ, ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਬਾਈ ਮਾੜਾ Tractor ਚੱਕਦਾ ਹੀ ਨਹੀਂ ਹੈਗਾ।
ਉਹ ਗੱਲ ਤਾਂ ਉਹੀ ਆ, ਪਹਿਲਾਂ ਹੀ ਆਪਾਂ ਕਹਿ ਦਈਦੇ ਆ ਬਾਈ ਵੀ ਇੰਜਣ ਗੇਅਰ ਦੇ ਓਕੇ Tractor ਨੇ।
ਹਾਂਜੀ ਹਾਂ, ਵਧੀਆ Tractor ਹੁੰਦੇ। ਅਸੀਂ ਉਹ ਪਸੰਦ ਲੈਣ ਆਏ ਸੀ, ਉਹ ਵੀ ਜਦੇ ਪਸੰਦ ਆ ਗਿਆ, ਸੌਦਾ ਹੋ ਗਿਆ। ਇਹ ਆਏ ਅੱਜ, ਇਹ ਪਸੰਦ ਆ ਗਿਆ, ਸੌਦਾ ਹੋ ਗਿਆ ਨਾਲ ਦੀ ਨਾਲ।
ਹਾਂ, ਫੇਰ ਦੇਖੋ ਦੇਖੋ ਦਰਸ਼ਕੋ, ਸੌਦੇ ਤੇ ਸੌਦੇ ਆਏ ਹੁੰਦੇ ਨੇ ਇਹ, ਤਾਂ ਹੀ ਆਪਾਂ ਬੜਾ ਰੌਲਾ ਨਹੀਂ ਪਾਉਂਦੇ ਜੀ, ਆਹ ਚੀਜ਼ ਆਏ, ਆਹ ਚੀਜ਼ ਆਏ ਆ।
ਹਾਂ ਹਾਂਜੀ ਹਾਂਜੀ
ਵਿੱਚ ਵਿੱਚ ਲੋਕ ਕੱਲੀ ਕੱਲੀ ਚੀਜ਼ ਦੱਸਣਗੇ ਨਾ, ਉਹ ਆਪਾਂ ਉਹ ਕੰਮ ਨਹੀਂ ਕਰਦੇ ਤਾਂ ਆਪਾਂ Tractor ਬਹੁਤ ਖੜੇ, ਫਿਰ ਤੁਹਾਡੀ ਵੀਡੀਓ ਬਹੁਤ ਲੰਬੀ ਚਲੀ ਜਾਊਗੀ।
ਹਾਂ ਨਾ ਨਾ। ਹਾਂਜੀ ਹਾਂ, ਓਰੀਜਨਲ Tractor ਹੈ ਸਾਰੇ, ਕੋਈ ਦਿੱਕਤ ਨਹੀਂ, ਕੋਈ ਹੇਰ ਫੇਰ ਨਹੀਂ, ਕੋਈ ਕੁਛ ਨਹੀਂ, ਕੋਈ ਚਲਾਕੀ ਨਹੀਂ, ਕੁਛ ਨਹੀਂ ਹੈ।
ਹਾਂ ਹਾਂ,
ਬਹੁਤ ਵਧੀਆ ਸਾਫ ਸੁਥਰਾ ਕੰਮ ਹੈ।
ਠੀਕ ਆ।
ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਵੀਰੇ ਤੇਰਾ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰਨ ਲਈ, ਕਿ ਨਹੀਂ? ਆਪਾਂ ਫੇਰ ਕਹਿੰਦੇ ਆ ਬਾਈ ਉਹਨਾਂ ਦੇ ਘਰੇ ਜਾ ਕੇ ਰੰਗ ਭਾਗ ਲਾਵੇ Tractor, ਇਹ ਤਰ੍ਹਾਂ ਤੋਂ ਗੁਣੀ ਰਾਤ ਚੌਗੁਣੀ ਤਰੱਕੀ ਕਰਨ। ਤੇ ਦਰਸ਼ਕੋ, ਜੇ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹੋਰ ਵੀ ਲੋਕਾਂ ਨੂੰ ਬਾਈ ਲੱਕੀ ਉਹਨਾਂ ਬਾਰੇ ਪਤਾ ਲੱਗ ਸਕੇ, ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰਿਓ। ਜੇ ਫੇਸਬੁੱਕ ਤੇ ਹੁੰਦਾ Bittu Nizampur ਪੇਜ ਨੂੰ ਫਾਲੋ ਜ਼ਰੂਰ ਕਰਿਓ। ਤੇ ਮਿਲਾਂਗੇ ਕਿਸੇ ਹੋਰ ਸੋਹਣੀ ਵੀਡੀਓ ਵਿੱਚ, ਹੁਣ ਦਿਓ ਆਪਾਂ ਨੂੰ ਇਜਾਜ਼ਤ, ਧੰਨਵਾਦ।